ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਆਪਣੇ ਘਰ ਦੇ ਵਿੱਚ ਜਲ ਜੀਰਾ ਬਣਾ ਕੇ ਤਿਆਰ ਕਰਾਂਗੇ ਜੀ। ਜਲ ਜੀਰਾ ਬਣਾਉਣ ਦੇ ਲਈ ਮੈਂ ਜੋ ਸਮਾਨ ਲਿਆ ਹੈ ਉਹ ਮੈਂ ਤੁਹਾਨੂੰ ਦੱਸਦੀ ਹਾਂ। ਛੋਟੇ ਚਮਚ ਮੈਂ ਦੋ ਲਏ ਨੇ ਜੀ ਜੀਰੇ ਦੇ। ਇਹ ਜਿਹੜਾ ਮੈਂ ਬਣਾ ਰਹੀ ਹਾਂ, ਇਹ ਸਵਾ ਕੁ ਲੀਟਰ ਦੇ ਏੜ ਗੇੜ, ਸਵਾ ਲੀਟਰ ਡੇਢ ਲੀਟਰ ਦੇ ਏੜ ਗੇੜ ਜਲ ਜੀਰਾ ਜਿਹੜਾ ਬਣ ਕੇ ਤਿਆਰ ਹੋਊਗਾ, ਉਹਦੇ ਲਈ ਮੈਂ ਇੰਨਾ ਕੁ ਸਮਾਨ ਲਿਆ ਏ। ਦੋ ਇਹ ਛੋਟੇ ਵਾਲੇ ਚਮਚ ਜਿਹੜੇ ਨੇ ਮੈਂ ਜੀਰੇ ਦੇ ਲਏ ਨੇ। ਦਸ ਬਾਰਾਂ ਦਾਣੇ ਲਏ ਨੇ ਜੀ ਕਾਲੀਆਂ ਮਿਰਚਾਂ ਦੇ। ਥੋੜ੍ਹਾ ਜਿਹਾ ਲਿਆ ਏ ਪੁਦੀਨਾ। ਅਗਰ ਤੁਹਾਡੇ ਕੋਲ ਧਨੀਆ ਹੈਗਾ ਤਾਂ ਤੁਸੀਂ ਪੁਦੀਨੇ ਨਾਲੋਂ ਅੱਧਾ ਧਨੀਆ ਲੈ ਸਕਦੇ ਹੋ, ਪਰ ਮੇਰੇ ਕੋਲ ਇਸ ਟਾਈਮ ਧਨੀਆ ਨਹੀਂ ਸੀ। ਇੱਕ ਲਈ ਆਪਾਂ ਹਰੀ ਮਿਰਚ, ਥੋੜ੍ਹਾ ਜਿਹਾ ਟੁਕੜਾ ਅਦਰਕ ਦਾ ਲਿਆ ਹੈ ਜੀ। ਅਦਰਕ ਆਪਾਂ ਜਦੋਂ ਗ੍ਰਾਈਂਡ ਕਰਾਂਗੇ ਉਦੋਂ ਬਰੀਕ ਪੀਸ ਲਵਾਂਗੇ ਅਤੇ ਦੋ ਨਿੰਬੂਆਂ ਦਾ ਆਪਾਂ ਰਸ ਲਵਾਂਗੇ। ਬੂੰਦੀ ਆਪਾਂ ਜਲ ਜੀਰਾ ਜਦੋਂ ਬਣਾ ਲਾਂਗੇ ਉਹਦੇ ਉੱਤੇ ਪਾਵਾਂਗੇ ਜੀ। ਖੰਡ ਲਈ ਆ, ਜਿੰਨੇ ਆਪਣੇ ਮਤਲਬ ਕਿ ਗਲਾਸ ਨੇ ਪਾਣੀ ਦੇ, ਉਹ ਓਨੇ ਹੀ ਚਮਚ ਆਪਾਂ ਖੰਡ ਦੇ ਲਏ ਨੇ। ਕਾਲਾ ਨਮਕ ਅਤੇ ਸਫੇਦ ਨਮਕ ਇਹ ਆਪਾਂ ਸਵਾਦ ਅਨੁਸਾਰ ਪਾਵਾਂਗੇ। ਇੱਧਰ ਆਪਾਂ ਪੈਨ ਰੱਖਿਆ ਹੈ ਜੀ। ਹੁਣ ਆਪਾਂ ਸਭ ਤੋਂ ਪਹਿਲਾਂ ਜੀਰੇ ਨੂੰ ਜਿਹੜਾ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਜੀਰਾ ਆਪਾਂ ਚੰਗੀ ਤਰ੍ਹਾਂ ਭੁੰਨਣਾ ਹੈ ਜੀ, ਪੂਰਾ ਬਰਾਊਨ ਕਰ ਲੈਣਾ ਹੈ। ਇਹਦੇ ਨਾਲ ਹੀ ਪਾ ਦਾਂਗੇ ਆਪਾਂ ਕਾਲੀਆਂ ਮਿਰਚਾਂ। ਅਗਰ ਤੁਹਾਡੇ ਕੋਲ ਕਾਲੀ ਮਿਰਚ ਦਾ ਪਾਊਡਰ ਹੈਗਾ ਤਾਂ ਤੁਸੀਂ ਅੱਧਾ ਕੁ ਚਮਚ ਉਹ ਲੈ ਸਕਦੇ ਹੋ। ਜੀਰਾ ਕੱਚਾ ਨਹੀਂ ਰਹਿਣਾ ਚਾਹੀਦਾ, ਜੀਰਾ ਚੰਗੀ ਤਰ੍ਹਾਂ ਇੱਕਦਮ ਕਾਲਾ ਹੋ ਜਾਣਾ ਚਾਹੀਦਾ ਹੈ ਜੀ ਭੁੱਜ ਕੇ, ਤਾਂਹੀਓ ਜਿਹੜਾ ਜਲ ਜੀਰਾ ਇਹ ਬਹੁਤ ਸਵਾਦ ਬਣਦਾ ਹੈ। ਗਰਮੀ ਬਹੁਤ ਜ਼ਿਆਦਾ ਹੈ ਜੀ, ਜਲ ਜੀਰਾ ਬਣਾ ਕੇ ਘਰੇ ਆਪਾਂ ਪੀ ਲਿਆ ਕਰੋ। ਬਹੁਤ ਘੱਟ ਸਮੇਂ ਦੇ ਵਿੱਚ ਜਿਹੜਾ ਇਹ ਜਲ ਜੀਰਾ ਬਣ ਕੇ ਤਿਆਰ ਹੋ ਜਾਂਦਾ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ ਬਣਨ ਦੇ ਵਿੱਚ। ਜੀਰਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਹੈ ਜੀ। ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ, ਇਹਨੂੰ ਆਪਾਂ ਕੱਢ ਲਵਾਂਗੇ ਜੀਰੇ ਨੂੰ। ਜੀਰੇ ਨੂੰ ਮੈਂ ਇੱਕ ਕਾਗਜ਼ ਉੱਤੇ ਕੱਢ ਲਿਆ ਹੈ ਜੀ। ਕਾਗਜ਼ ਨੂੰ ਇਦਾਂ ਫੋਲਡ ਕਰਕੇ ਬੇਲਣ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਪਾਊਡਰ ਬਣਾ ਲਵਾਂਗੇ। ਇਹ ਤੁਸੀਂ ਦੇਖ ਸਕਦੇ ਹੋ, ਮੈਂ ਚੰਗੀ ਤਰ੍ਹਾਂ ਇਹਨੂੰ ਪੀਸ ਲਿਆ ਬੇਲਣ ਦੇ ਨਾਲ। ਹੁਣ ਆਪਾਂ ਇਹਨੂੰ ਪਾਵਾਂਗੇ ਮਿਕਸੀ ਜੱਗ ਦੇ ਵਿੱਚ। ਇਹਦੇ ਵਿੱਚ ਇਹ ਪਾ ਦਾਂਗੇ ਹੁਣ ਆਪਾਂ ਪੁਦੀਨਾ, ਹਰੀ ਮਿਰਚ ਪਾ ਦੇਵਾਂਗੇ ਜੀ ਇੱਕ। ਅਦਰਕ ਆਪਾਂ ਸਾਬਤ ਨਹੀਂ ਪਾਉਣਾ, ਇਦਾਂ ਬਰੀਕ ਟੁਕੜੇ ਕਰਕੇ ਆਪਾਂ ਅਦਰਕ ਦੇ ਇਹਦੇ ਵਿੱਚ ਪਾ ਲਵਾਂਗੇ। ਨਿੰਬੂਆਂ ਦਾ ਰਸ ਆਪਾਂ ਨੇ ਨਿਚੋੜ ਲਿਆ ਹੈ ਜੀ, ਇਹ ਵੀ ਵਿੱਚੇ ਪਾ ਦਾਂਗੇ। ਪੰਜ ਚਮਚ ਲਏ ਨੇ ਆਪਾਂ ਖੰਡ ਦੇ, ਆਪਾਂ ਪੰਜ ਜਣੇ ਆ ਜੀ, ਪੰਜ ਗਲਾਸ ਆਪਾਂ ਜਿਹੜੇ ਜਲ ਜੀਰੇ ਦੇ ਬਣਾ ਰਹੇ ਹਾਂ।
ਹੁਣ ਇਹਨੂੰ ਕਰਾਂਗੇ ਜੀ ਆਪਾਂ ਗ੍ਰਾਈਂਡ। ਸੌਰੀ ਸੌਰੀ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀ, ਆਪਾਂ ਇਹਦੇ ਵਿੱਚ ਨਮਕ ਪਾਣਾ ਭੁੱਲ ਗਏ। ਅੱਧੀ ਕੁ ਚਮਚ ਆਪਾਂ ਕਾਲਾ ਨਮਕ ਪਾਵਾਂਗੇ, ਅੱਧੀ ਕੁ ਚਮਚ ਪਾਵਾਂਗੇ ਆਪਾਂ ਸਫੇਦ ਨਮਕ, ਰੈਗੂਲਰ ਨਮਕ ਪਾਵਾਂਗੇ ਜੀ। ਹੁਣ ਕਰਾਂਗੇ ਆਪਾਂ ਇਹਨੂੰ ਗ੍ਰਾਈਂਡ। ਆਪਾਂ ਇਹਨੂੰ ਪੀਸ ਲਿਆ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਬਰਫ਼, ਨਾਲ ਆਪਾਂ ਥੋੜਾ ਪਾਣੀ ਪਾਵਾਂਗੇ। ਬਰਫ਼ ਮੈਂ ਘੱਟ ਤਾਂ ਪਾਈ ਹੈ ਕਿਉਂਕਿ ਜਿਹੜਾ ਮੇਰੇ ਕੋਲ ਪਾਣੀ ਆ ਉਹ ਠੰਡਾ ਹੀ ਆ। ਇਹਨੂੰ ਵੀ ਹੁਣ ਆਪਾਂ ਇੱਕ ਵਾਰੀ ਮਿਕਸੀ 'ਚ ਚਲਾ ਲਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਇੱਕ ਵਾਰੀ ਗੇੜਾ ਇਹਨੂੰ ਦਵਾ ਲਿਆ ਹੈ। ਹੁਣ ਆਪਾਂ ਇਹਨੂੰ ਕੱਢ ਲਵਾਂਗੇ ਜੱਗ 'ਚ। ਅਗਰ ਤੁਸੀਂ ਇਹਨੂੰ ਪੁਣ ਕੇ ਪੀਣਾ ਹੈ ਤਾਂ ਪੁਣ ਕੇ ਵੀ ਪੀ ਸਕਦੇ ਹੋ। ਅਗਰ ਤੁਸੀਂ ਇਸ ਤਰੀਕੇ ਹੀ ਪਾਣੀ ਰਲਾ ਕੇ ਬਸ ਇਦਾਂ ਹੀ ਪੀਣਾ ਹੈ ਤਾਂ ਵੀ ਵਧੀਆ ਲੱਗਦਾ ਇਹ। ਆਪਾਂ ਜਿਹੜਾ ਪਾਣੀ ਲਿਆ ਸੀ ਉਹ ਹੁਣ ਇਹਦੇ ਵਿੱਚ ਪਾ ਦਾਂਗੇ। ਚਾਰ ਗਲਾਸ ਮੈਂ ਇਹ ਹੁਣ ਪਾ ਦਿੱਤੇ ਨੇ ਜੀ। ਪੰਜਵਾਂ ਮੈਂ ਪਹਿਲਾਂ ਮਿਕਸੀ ਦੇ ਵਿੱਚ ਪਾ ਦਿੱਤਾ, ਜੱਗ ਵਿੱਚ ਪਾ ਕੇ ਗ੍ਰਾਈਂਡ ਕੀਤਾ ਸੀ ਜਦੋਂ ਮੈਂ ਉਦੋਂ ਪਾ ਲਿਆ ਸੀ। ਪੰਜ ਗਲਾਸ ਆਪਣੇ ਬਣ ਕੇ ਬਿਲਕੁਲ ਤਿਆਰ ਹੈ, ਬਿਲਕੁਲ ਸਹੀ ਨਾਪ ਦੇ ਨਾਲ ਮੈਂ ਤੁਹਾਨੂੰ ਦੱਸਿਆ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜਲ ਜੀਰਾ ਬਣਾ ਕੇ ਜ਼ਰੂਰ ਪੀਓ ਇੱਕ ਵਾਰੀ, ਬਹੁਤ ਵਧੀਆ ਬਣਦਾ ਹੈ। ਹੁਣ ਮੈਂ ਪਾ ਕੇ ਦਿੰਨੀ ਆ ਬੱਚਿਆਂ ਨੂੰ। ਇੱਕ ਵਾਰੀ ਆਪਾਂ ਇਹਨੂੰ ਮਿਕਸ ਜਿਹਾ ਕਰ ਲਵਾਂਗੇ ਤਾਂ ਜੋ ਚੰਗੀ ਤਰ੍ਹਾਂ ਪਾਣੀ ਜਿਹੜਾ ਇਹਦੇ ਵਿੱਚ ਚੰਗੀ ਤਰ੍ਹਾਂ ਮਿਲ ਜਾਵੇ। ਇਹਨਾਂ ਨੂੰ ਜਲ ਜੀਰੇ ਨੂੰ ਆਪਾਂ ਹੁਣ ਗਲਾਸਾਂ ਵਿੱਚ ਪਾ ਲਵਾਂਗੇ ਜੀ। ਬਾਜ਼ਾਰ ਦੇ ਜਲ ਜੀਰੇ ਨਾਲੋਂ ਕਿਤੇ ਜ਼ਿਆਦਾ ਇਹ ਵਧੀਆ ਬਣ ਕੇ ਤਿਆਰ ਹੋਇਆ ਹੈ। ਤੁਸੀਂ ਵੀ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਹੀ ਬਣਾ ਕੇ ਦਿਆ ਕਰੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ ਜੀ। ਕੋਈ ਇੰਨਾ ਟਾਈਮ ਨਹੀਂ ਲੱਗਿਆ, ਪੰਜ ਸੱਤ ਮਿੰਟ ਦੇ ਵਿੱਚ ਜਿਹੜਾ ਇਹ ਬਣ ਕੇ ਤਿਆਰ ਹੋ ਗਿਆ ਹੈ। ਇੱਕਦਮ ਠੰਡਾ ਠੰਡਾ ਕਾਲਜੇ ਨੂੰ ਠੰਡ ਪਾਉਣ ਵਾਲਾ ਜਲ ਜੀਰਾ ਬਣ ਕੇ ਬਿਲਕੁਲ ਤਿਆਰ ਹੈ ਜੀ। ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਅਗਰ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਤੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।